ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ, ਉਹਨਾਂ ਦੇ ਬਚਨਾਂ ਵਿੱਚੋਂ ਸਾਖੀ ਰੂਪ ਵਿੱਚ ਆਪ ਜੀ ਦੇ ਨਾਲ ਸਾਂਝ ਪਾਈਏ। ਸੋ ਆਓ ਅੱਜ ਦੀ ਸਾਖੀ ਸਰਵਣ ਕਰਕੇ ਲਾਹਾ ਲਿਓ ਅਤੇ ਆਪ ਜੀ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਬਾਬਾ ਜੀ ਦੇ ਬਚਨ ਘਰ ਘਰ ਤੱਕ ਪਹੁੰਚ ਸਕਣ। ਸੋ ਆਓ ਸਰਵਣ ਕਰੀਏ ਜੀ। ਸੋ ਇੱਕ ਵਾਰੀ ਬਾਬਾ ਜੀ ਬੱਬਰੀ ਪਿੰਡ ਵਿੱਚ ਆਏ ਤੇ ਆ ਕੇ ਇੱਕ ਸਿੱਖ ਦੇ ਘਰ ਡੇਰਾ ਜਮਾ ਲਿਆ। ਸਤਸੰਗ ਬਣ ਗਿਆ, ਕਾਫੀ ਸੰਗਤਾਂ ਇਕੱਠੀਆਂ ਹੋ ਗਈਆਂ। ਇਸ ਪਰਿਵਾਰ ਦਾ ਜੋ ਮੁਖੀਆ ਸੀ, ਉਹ ਬਾਬਾ ਜੀ ਦਾ ਬੜਾ ਸ਼ਰਧਾਲੂ ਸੀ ਤੇ ਆਪ ਜੀ ਨੇ ਉਸ ਪਰਿਵਾਰ ਦੇ ਮੁਖੀਏ ਨੂੰ ਆਖਿਆ ਕਿ ਭਾਈ, ਮੇਥੀ ਦੀ ਭੁਰਜੀ ਬਣਾਓ। ਤੇ ਉਸ ਸਰਦਾਰ ਨੇ ਉਸੇ ਵੇਲੇ ਗੁਰਦਾਸਪੁਰੋਂ ਮੇਥੀ ਲੈ ਕੇ ਆਇਆ ਅਤੇ ਨਾਲ ਮੂੰਗੀ ਦੀ ਦਾਲ ਬਣਾ ਲਈ ਤੇ ਨਾਲ ਹੀ ਮੇਥੀ ਦੀ ਸਬਜ਼ੀ। ਪ੍ਰਸ਼ਾਦੇ ਪੱਕਣ ਲੱਗ ਪਏ, ਸੰਗਤਾਂ ਦਾ ਹੜ੍ਹ ਆ ਗਿਆ। ਬਾਣੀ ਦਾ ਪ੍ਰਵਾਹ ਚੱਲ ਰਿਹਾ ਸੀ। ਪਹਿਲਾਂ ਜਪਜੀ ਸਾਹਿਬ ਅਤੇ ਫੇਰ ਸੁਖਮਨੀ ਸਾਹਿਬ ਦੇ ਪਾਠ ਹੋਏ। ਸੋ ਜਦੋਂ ਲੰਗਰ ਤਿਆਰ ਹੋ ਗਿਆ ਤਾਂ ਬਾਬਾ ਜੀ ਨੇ ਵਰਤਾਉਣ ਲਈ ਕਿਹਾ। ਤਾਂ ਉਸ ਘਰ ਦੇ ਸਰਦਾਰ ਨੂੰ ਬਾਬਾ ਜੀ ਨੇ ਆਪਣੇ ਕੋਲ ਮੰਜੇ ਉੱਪਰ ਬੈਠਣ ਲਈ ਕਿਹਾ, ਪਰ ਉਹ ਘਰ ਵਾਲਾ ਬਾਬਾ ਜੀ ਦੇ ਨਾਲ ਮੰਜੀ ਤੇ ਬੈਠਣ ਨੂੰ ਨਾ ਕਰੇ ਤੇ ਡਰ ਅਦਬ ਮਨ ਵਿੱਚ ਸੀ ਉਸਦੇ। ਪਰ ਸੰਤਾਂ ਨੇ ਉਸ ਨੂੰ ਆਪਣੇ ਨਾਲ ਖੱਬੇ ਪਾਸੇ ਬਿਠਾ ਲਿਆ ਤੇ ਪ੍ਰਸ਼ਾਦਾ ਜਦੋਂ ਬਾਬਾ ਜੀ ਨੂੰ ਦਿੱਤਾ ਗਿਆ ਤਾਂ ਬਾਬਾ ਜੀ ਨੇ ਪ੍ਰਸ਼ਾਦੇ ਦੀ ਪਹਿਲੀ ਬੁਰਕੀ ਤੋੜੀ ਅਤੇ ਮੂੰਹ ਨਾਲ ਛੁਹਾਈ, ਪਰ ਪਤਾ ਨਹੀਂ ਕਿਉਂ ਉਸ ਬੁਰਕੀ ਨੂੰ ਵਾਪਸ ਲੈ ਕੇ ਉਸ ਸਰਦਾਰ ਨੂੰ ਦੇਣ ਲਈ ਫੜਾਈ ਤੇ ਉਸ ਸਰਦਾਰ ਦੇ ਉਸੇ ਵੇਲੇ ਮਨ ਵਿੱਚ ਆਈ ਕਿ ਮੈਂ ਤਾਂ ਅੰਮ੍ਰਿਤਧਾਰੀ ਹਾਂ, ਇਹ ਕਿਵੇਂ ਖਾਵਾਂਗਾ? ਉਸ ਨੂੰ ਉਹ ਜੂਠੀ ਸਮਝਦਾ ਸੀ ਤੇ ਉਹ ਤਾਂ ਸੁੱਚੀ ਹੋਈ ਪਈ ਸੀ, ਕਿਉਂਕਿ ਉਹ ਤਾਂ ਮਹਾਂਪੁਰਖਾਂ ਦੇ ਮੁਖ ਦੇ ਨਾਲ ਛੁਹਾਈ ਹੋਈ ਸੀ। ਪਰ ਬਿਨਾਂ ਕਰਮਾਂ ਤੋਂ ਕੁਝ ਨਹੀਂ ਮਿਲਦਾ। ਸੰਤਾਂ ਨੇ ਉਸੇ ਵੇਲੇ ਉਹਦੇ ਮਨ ਦੀ ਗੱਲ ਬੁੱਝ ਲਈ ਤੇ ਆਪ ਹੀ ਕਹਿਣ ਲੱਗੇ, ਤੂੰ ਤਾਂ ਅੰਮ੍ਰਿਤਧਾਰੀ ਹੈ, ਚੱਲ ਤੂੰ ਨਾ ਖਾ। ਇਹ ਕਹਿ ਕੇ ਬੁਰਕੀ ਬਾਬਾ ਜੀ ਨੇ ਫਿਰ ਆਪਣੇ ਮੂੰਹ ਵਿੱਚ ਪਾ ਲਈ, ਪ੍ਰਸ਼ਾਦਾ ਛਕਿਆ। ਉਹ ਸਰਦਾਰ ਆਪਣੇ ਮਨ ਦੀ ਕੋਈ ਬੇਨਤੀ ਆਪ ਜੀ ਨੂੰ ਕਰਨਾ ਚਾਹੁੰਦਾ ਸੀ ਤੇ ਸੰਤਾਂ ਨੇ ਉਸ ਦੀ ਮਨ ਦੀ ਜਾਣ ਕੇ ਕਹਿਣ ਲੱਗੇ ਕਿ ਭਾਈ, ਕੋਈ ਗੱਲ ਹੈ ਤਾਂ ਦੱਸ, ਨਿਝੱਕ ਹੋ ਕੇ ਦੱਸ। ਤਾਂ ਫਿਰ ਉਸ ਸਰਦਾਰ ਨੇ ਦੱਸਿਆ ਕਿ ਬਾਬਾ ਜੀ, ਮੈਂ ਪੁਲਿਸ ਮੁਲਾਜ਼ਮ ਹਾਂ, ਅੰਮ੍ਰਿਤਧਾਰੀ ਹਾਂ। ਦਰਬਾਰ ਸਾਹਿਬ ਤੇ ਫੌਜੀਆਂ ਨੇ ਜਦੋਂ ਹਮਲਾ ਕੀਤਾ, ਉਸ ਝਗੜੇ ਵਿੱਚ ਮੇਰੇ ਤੇ ਵੀ ਕੇਸ ਪਾ ਦਿੱਤਾ ਤੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਹੈ। ਸੋ ਪਹਿਲਾਂ ਵੀ ਬਾਬਾ ਜੀ ਆਪ ਜੀ ਨੇ ਕਿਰਪਾ ਕੀਤੀ, ਮੈਨੂੰ ਮੌਤ ਦੇ ਮੂੰਹ ਚੋਂ ਬਚਾਇਆ ਹੈ। ਮੈਨੂੰ ਝੂਠਾ ਮੁਕਾਬਲਾ ਬਣਾ ਕੇ ਮਾਰਨ ਲੱਗੇ ਸਨ, ਪਰ ਕੁਦਰਤ ਦੀ ਕਰਨੀ ਕਿ ਮੇਰੀ ਲੋਹੇ ਦੀ ਹੱਥਕੜੀ ਇੱਕਦਮ ਟੁੱਟ ਗਈ ਤੇ ਪੁਲਿਸ ਵਾਲੇ ਮੈਨੂੰ ਵਾਪਸ ਲੈ ਆਏ ਤੇ ਅਗਲੇ ਦਿਨ ਜੇਲ੍ਹ ਭੇਜ ਦਿੱਤਾ। ਇੱਕ ਸਾਲ ਜੇਲ੍ਹ ਤੋਂ ਬਾਅਦ ਮੇਰੀ ਜ਼ਮਾਨਤ ਹੋ ਗਈ ਹੈ। ਇੱਧਰ ਸਰਕਾਰ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਹੈ ਤੇ ਤੁਸੀਂ ਬਾਕੀ ਥਾਂ ਮੇਰੀ ਰੱਖਿਆ ਕੀਤੀ ਹੈ, ਮੇਰੀ ਲਾਜ ਰੱਖੀ ਹੈ, ਮੇਰੀ ਜਾਨ ਬਚਾਈ ਹੈ। ਕਿਰਪਾ ਕਰੋ, ਮੇਰੀ ਰੋਟੀ ਲੱਗੀ ਰਹੇ। ਤੁਸੀਂ ਮਿਹਰਬਾਨ ਹੋ, ਪਾਤਸ਼ਾਹ ਹੋ। ਤਾਂ ਬਾਬਾ ਜੀ ਨੇ ਬੜੇ ਪ੍ਰੇਮ ਦੇ ਨਾਲ ਉਸ ਦੀ ਬੇਨਤੀ ਸਰਵਣ ਕੀਤੀ ਅਤੇ ਨਾਲ ਹੀ ਬਚਨ ਕਰਨ ਲੱਗੇ ਕਿ ਜਿਵੇਂ ਤੇਰੇ ਪਹਿਲਾਂ ਸੰਗਲ ਲਾਹੇ ਹਨ, ਇੰਜ ਹੀ ਤੇਰੀ ਨੌਕਰੀ ਵੀ ਪੱਕੀ ਰਹੇਗੀ, ਕੋਈ ਤੇਰੀ ਰੋਟੀ ਖੋਹ ਨਹੀਂ ਸਕਦਾ। ਬਸ ਤੂੰ ਗੁਰੂ ਗੁਰੂ ਕਰੀ ਜਾ। ਵੈਸ਼ਨੋ ਬਿਰਤੀ ਦਾ ਹੋਕਾ ਦਿਓ। ਬਾਬਾ ਨਾਨਕ ਸਭ ਕੁਝ ਕਰਨ ਦੇ ਸਮਰੱਥ ਹੈ, ਉਸ ਦਾ ਪੱਲਾ ਫੜੋ ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦੇ ਰਹੋ। ਸੋ ਐਸੀ ਕਲਾ ਵਰਤੀ। ਕੁਝ ਸਮਾਂ ਪਿਆ ਤਾਂ ਸਰਕਾਰ ਨੇ ਉਸ ਗੁਰਸਿੱਖ ਨੂੰ ਨੌਕਰੀ ਤੇ ਬਹਾਲ ਕਰ ਦਿੱਤਾ ਅਤੇ ਕਿਰਪਾ ਸਦਕਾ ਹੌਲੀ ਹੌਲੀ ਜਿੰਨੇ ਵੀ ਉਸਦੇ ਕੇਸ ਸਨ, ਉਹ ਸਾਰੇ ਮੁੱਕ ਗਏ। ਸੋ ਐਸੀ ਕਿਰਪਾ ਬਾਬਾ ਜੀ ਨੇ ਉਸ ਪਰਿਵਾਰ ਤੇ ਕੀਤੀ। ਸੋ ਅੱਜ ਵੀ ਉਹ ਸਰਦਾਰ ਉਸ ਵੇਲੇ ਨੂੰ ਪਛਤਾਉਂਦਾ ਹੈ ਜਦੋਂ ਬਾਬਾ ਜੀ ਨੇ ਉਹ ਆਪਣੇ ਮੂੰਹ ਦੇ ਨਾਲ ਛੁਆਈ ਹੋਈ ਬੁਰਕੀ ਉਹਨਾਂ ਨੂੰ ਦੇਣ ਲਈ ਅੱਗੇ ਕੀਤੀ ਸੀ, ਪਰ ਮਾੜੇ ਭਾਗਾਂ ਦੇ ਨਾਲ ਉਹਨਾਂ ਨੇ ਮਨ ਦੇ ਵਿੱਚ ਵਿਚਾਰ ਲੈ ਲਿਆ। ਸੋ ਕਹਿਣ ਤੋਂ ਭਾਵ ਪਤਾ ਨਹੀਂ ਉਸ ਬੁਰਕੀ ਵਿੱਚ ਉਸ ਮਹਾਂਪੁਰਖਾਂ ਨੇ ਕੀ ਕੁਝ ਬਖਸ਼ ਦੇਣਾ ਸੀ ਉਸ ਪਰਿਵਾਰ ਨੂੰ, ਪਰ ਫਿਰ ਵੀ ਬਾਬਾ ਜੀ ਨੇ ਉਹਨਾਂ ਦੇ ਉੱਪਰ ਬੜੀ ਕਿਰਪਾ ਕੀਤੀ, ਬੜੀ ਰਹਿਮਤਾਂ ਕੀਤੀਆਂ। ਸੋ ਆਓ ਆਪਾਂ ਵੀ ਬਾਬਾ ਜੀ ਦੇ ਚਰਨਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੀਏ, ਵੈਸ਼ਨੋ ਬਿਰਤੀ ਧਾਰਨ ਕਰੀਏ, ਗੁਰੂ ਵਾਲੇ ਬਣੀਏ, ਸਿਮਰਨ ਕਰੀਏ ਅਤੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਬੋਲਦਿਆਂ ਚਾਲਦਿਆਂ ਹੋਈਆਂ ਅਨੇਕ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਕਰ ਲਿਓ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।